ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਵਾਗਤ ਹੈ ਜੀ ਸਾਡੇ ਚੈਨਲ ਸਮਰੱਥ ਬੁਟੀਕ ਤੇ। ਅੱਜ ਦੀ ਵੀਡੀਓ ਰਹੂਗੀ ਜੀ ਆਪਣਾ ਬਹੁਤ ਹੀ ਸੋਹਣੇ ਜਿਹੇ ਆਪਾਂ ਸੂਟ ਰੈਡੀ ਕੀਤੇ ਨੇ ਉਹਨਾਂ ਦਾ ਹਨਾ, ਪੂਰੀ ਵੀਡੀਓ 'ਚ ਆਪਾਂ ਉਹਨਾਂ ਦਾ ਸਟੱਫ ਵਰਕ ਹੋਇਆ, ਜੋ ਵੀ ਸਟਿਚਿੰਗ ਹੋਈ ਆ। ਵੀਡੀਓ ਨੂੰ ਪਲੀਜ਼ ਧਿਆਨ ਨਾਲ ਦੇਖਿਓ, ਵੀਡੀਓ ਸਕਿਪ ਨਾ ਕਰਿਓ। ਪੂਰੀ ਡਿਟੇਲ ਹੈ ਜਿਹੜੀ ਉਹ ਆਪਾਂ ਸੂਟਾਂ ਦੀ ਇਸ ਵੀਡੀਓ 'ਚ ਹੀ ਦਵਾਂਗੇ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਬੈਲ ਆਈਕਨ ਜ਼ਰੂਰ ਪ੍ਰੈਸ ਕਰਿਓ ਜੀ। ਅੱਜ ਆਪਾਂ ਸੂਟ ਦਿਖਾਉਣੇ ਸ਼ੁਰੂ ਕਰਦੇ ਹਾਂ।
ਬਹੁਤ ਹੀ ਸੋਹਣਾ ਜਿਹਾ ਪ੍ਰਿੰਟਡ ਤੁਸੀਂ ਸਟੱਫ ਦੇਖ ਰਹੇ ਹੋ, ਸ਼ਰਟ ਦਾ ਰਹੂਗਾ ਇਹ। ਨਾਲ ਇਹਦੇ ਟਾਈ ਡਾਈ ਦੁਪੱਟਾ ਕੀਤਾ ਗਿਆ ਜੀ, ਨਾਲ ਇਹਦੇ ਕੋਰਾ ਕਾਟਨ ਦੀ ਬਾਟਮ ਆ, ਪੈਚ ਵਰਕ ਹੋਇਆ ਹੋਇਆ। ਬਹੁਤ ਹੀ ਸੋਹਣਾ ਜਿਹਾ ਸੂਟ ਬਣਿਆ ਜੀ ਆਪਣਾ ਇਹ। ਕਾਫੀ ਪ੍ਰਿੰਟ ਤੁਹਾਨੂੰ ਮਿਲ ਜਾਣਗੇ, ਤੁਸੀਂ ਮੈਸੇਜ ਕਰ ਸਕਦੇ ਹੋ ਇਹਦੇ ਪ੍ਰਿੰਟ ਲਈ। ਤੇ ਇੱਕ ਆਪਣਾ ਇਹ ਵਾਲੇ ਸੂਟ ਆ ਗਏ ਜੀ, ਇਹ ਵੀ ਮਲਾਈ ਕਾਟਨ ਦੀ ਸ਼ਰਟ ਲੱਗੀ ਹੋਈ ਹੈ, ਨਾਲ ਆਪਾਂ ਕਾਟਨ ਸਟੱਫਰ ਦਾ ਜਿਹੜਾ ਦੁਪੱਟਾ ਲਾਇਆ ਜੀ ਨਾਲ, ਤੇ ਕੋਰਾ ਕਾਟਨ ਦੀ ਬਾਟਮ ਹੋਊਗੀ ਜੀ, ਲੇਸ ਵਰਕ ਹੋਇਆ ਹੋਇਆ ਉਸ ਤੇ। ਬਹੁਤ ਹੀ ਸੋਹਣੇ ਜਿਹੇ ਸੂਟ ਰੈਡੀ ਹੋਏ ਸੀ ਜੀ ਇਹ ਵੀ ਸਾਰੇ, ਬਿਲਕੁਲ ਜੈਨੂਇਨ ਜਿਹੇ ਪ੍ਰਾਈਸ ਤੇ ਤੁਹਾਨੂੰ ਸੂਟ ਮਿਲਣਗੇ। ਸਿਰਫ 1200 'ਚ ਤੁਹਾਨੂੰ ਮੈਚਿੰਗ ਸੂਟ ਮਿਲ ਜਾਣਗੇ ਤੇ ਦੁਪੱਟੇ ਵਗੈਰਾ ਤੁਸੀਂ ਆਪਣੀ ਚੋਇਸ ਦੇ ਨਾਲ ਰੈਡੀ ਕਰਵਾ ਸਕਦੇ ਹੋ। ਸੈਕਿੰਡ ਸੂਟ ਤੁਸੀਂ ਇਹ ਵੀ ਤੁਸੀਂ ਦੇਖ ਸਕਦੇ ਹੋ, ਇਹਨਾਂ ਨੇ ਹਾਫ ਪਿਓਰ ਦਾ ਦੁਪੱਟਾ ਰੈਡੀ ਕਰਾਇਆ ਇਹਦੇ ਨਾਲ ਤੇ ਟਾਈ ਡਾਈ ਵੀ ਚੈੱਕ ਕਰ ਸਕਦੇ ਹੋ। ਬਹੁਤ ਹੀ ਸੋਹਣਾ ਜਿਹਾ ਆਪਾਂ ਟਾਈ ਡਾਈ ਕਰਵਾਇਆ ਦੁਪੱਟਾ ਤੇ ਇਹਦੇ ਨਾਲ ਵੀ ਇਹ ਵਾਲੀ ਬਾਟਮ ਰਹੂਗੀ ਜੀ। ਤੁਸੀਂ ਪੈਚ ਵਰਕ ਵਾਲੀ ਵੀ ਕਿਸੇ ਵੀ ਪ੍ਰਿੰਟ ਨਾਲ ਜਿਹੜੀ ਐਡ ਔਨ ਕਰਾ ਸਕਦੇ ਹੋ। ਤੇ ਇਹਦੇ ਆਪਾਂ ਜਿਹੜਾ ਡਿਜ਼ਾਈਨ ਹੈ ਸ਼ਰਟ ਦਾ ਉਹ ਤੁਸੀਂ ਚੈੱਕ ਕਰੋ, ਐਵੇਂ ਦਾ ਕੀਤਾ। ਬਾਕੀ ਨਾ ਸਟਿਚਿੰਗ ਕਰਕੇ 350 ਸਟਿਚਿੰਗ ਪੈ ਜਾਂਦੀ ਹੈ ਆਪਣੇ, ਜੇ ਆਪਾਂ ਵਿਦਆਊਟ ਲਾਈਨਿੰਗ ਸਟਿਚ ਕਰੀਏ ਡਿਜ਼ਾਈਨਿੰਗ ਕਰਕੇ। ਬਾਕੀ ਜਿਹੜਾ ਮਟੀਰੀਅਲ ਲੱਗਦਾ ਉਹ ਐਕਸਟਰਾ ਰਹਿੰਦਾ ਜੀ, ਤੇ ਬਾਕੀ ਹੈ ਨਾ ਲਾਈਨਿੰਗ ਵਾਲੇ ਦੀ ਐਕਸਟਰਾ ਹੋ ਜਾਂਦੀ ਹੈ। ਇਹ ਆਪਾਂ ਸਿੰਪਲ ਵਿਦਆਊਟ ਲਾਈਨਿੰਗ ਹੀ ਸਟਿਚ ਕੀਤੇ ਨੇ, ਵਿਦਆਊਟ ਲਾਈਨਿੰਗ ਹੀ ਕਾਟਨ ਦੇ ਸੂਟ ਸਟਿਚ ਹੁੰਦੇ ਨੇ ਸਾਰੇ। ਤੇ ਇਹ ਵਾਲਾ ਆ ਗਿਆ ਜੀ ਆਪਣਾ ਜਿਹੜਾ ਐਸਕੇ ਦੀ ਕਾਟਨ ਰਹੂਗੀ, ਬਰੀਕ ਚੈੱਕ ਬਣਿਆ ਹੋਇਆ ਇਸ 'ਚ, ਪਲੇਨ ਹੀ ਬਣਵਾਇਆ ਸੀ ਉਹਨਾਂ ਨੇ, ਜਸਟ ਪੈਚ ਲਗਵਾ ਕੇ ਵਰਕ ਕਰਵਾਇਆ। ਬਹੁਤ ਹੀ ਸੋਹਣਾ ਜਿਹਾ ਇਹ ਡਿਜ਼ਾਈਨ ਦੀ ਵੀ ਵੀਡੀਓ ਆਪਾਂ ਲੈ ਕੇ ਆਏ ਸੀ ਪਲਾਜ਼ੋ ਦੇ ਡਿਜ਼ਾਈਨ ਦੀ। ਇਹਦੇ ਨਾਲ ਮਸਲੀਨ ਦਾ ਚੈੱਕ ਵਾਲਾ ਦੁਪੱਟਾ ਲਾਇਆ ਆਪਾਂ। ਬਾਜੂ ਤੇ ਤੇ ਘੇਰੇ ਤੇ ਤੁਹਾਨੂੰ ਪੈਚ ਵਰਕ ਮਿਲੂਗਾ। ਇਸ ਤਰ੍ਹਾਂ ਔਰਗੈਂਜ਼ਾ ਦਾ ਪੈਚ ਲਾ ਕੇ, ਪੋਟਲੀ ਬਟਨ ਲਾ ਕੇ ਆਪਾਂ ਪੂਰਾ ਸੂਟ ਰੈਡੀ ਕੀਤਾ। ਬਹੁਤ ਵਧੀਆ ਫਿਨਿਸ਼ਿੰਗ ਦੇ ਨਾਲ ਸਾਰਾ ਕੰਮ ਹੋਇਆ ਜੀ। ਲਾਈਟ weight ਜਿਹਾ ਸੂਟ ਚਾਹੀਦਾ ਸੀ ਜੀ ਉਹਨਾਂ ਨੂੰ, ਹਲਕੇ ਜਿਹੇ ਕੰਮ ਨਾਲ ਚਾਹੀਦਾ ਸੀ, ਉਹ ਉਵੇਂ ਦਾ ਆਪਾਂ ਰੈਡੀ ਕਰਕੇ ਦਿੱਤਾ ਉਹਨਾਂ ਨੂੰ। ਵਿਦਆਊਟ ਲਾਈਨਿੰਗ ਸਟਿਚ ਹੋਇਆ ਜੀ ਸੂਟ ਸਾਰਾ। ਤੇ ਦੇਖੋ ਤੁਸੀਂ ਇਹਨੂੰ ਵੀ ਕਿਸੇ ਵੀ ਕਲਰ ਕੰਟਰਾਸਟ 'ਚ ਤੁਸੀਂ ਰੈਡੀ ਕਰਵਾ ਸਕਦੇ ਹੋ ਜੀ। ਨੈਕਸਟ ਸੂਟ ਆ ਗਿਆ ਜੀ ਆਪਣਾ, ਬਟਰ ਕਾਟਨ ਦੇ ਉੱਪਰ ਇਹ ਰੈਡੀ ਕੀਤਾ ਜੀ ਸੂਟ। ਪਲਾਜ਼ੋ ਦੇ ਉੱਪਰ ਵਰਕ ਮਿਲੂਗਾ ਤੁਹਾਨੂੰ, ਨੈਕ ਤੇ, ਬਾਜੂ ਤੇ ਤੇ ਪਾਕਟਸ ਤੇ ਵੀ ਵਰਕ ਮਿਲੂ। ਇਹਦੇ ਨਾਲ ਜਿਹੜਾ ਆਪਾਂ ਦੁਪੱਟਾ ਉਹ ਸਾਰਾ ਟਾਈ ਡਾਈ ਰੱਖਿਆ, ਲਾਈਨਿੰਗ ਵਾਲਾ ਮਸਲੀਨ ਦਾ ਲਾਈਨਿੰਗ ਵਾਲਾ ਸਟੱਫ ਹੈ ਜਿਹੜਾ ਦੁਪੱਟੇ ਦਾ ਰਹੂਗਾ। ਐਵੇਂ ਆਪਾਂ ਲੇਸ ਨਾਲ ਇਹਨੂੰ ਡਿਜ਼ਾਈਨ ਕੀਤਾ ਜੀ। ਵਰਕ ਤੁਸੀਂ ਚੈੱਕ ਕਰ ਸਕਦੇ ਹੋ, ਬਰੀਕ ਬਰੀਕ ਜਿਹਾ ਬਹੁਤ ਹੀ ਸੋਹਣਾ ਜਿਹਾ ਵਰਕ ਹੋਇਆ ਸਾਰਾ। ਤੁਸੀਂ ਕਿਸੇ ਵੀ ਕਲਰ ਕੰਟਰਾਸਟ 'ਚ ਰੈਡੀ ਕਰਾ ਸਕਦੇ ਹੋ। ਕੁਝ ਵੀ ਸਕਿਪ ਕਰਾਉਣਾ ਹੈ, ਬੈਕ ਪਾਕਟਸ ਦਾ ਵਰਕ ਸਕਿਪ ਕਰਾਉਣਾ ਹੈ ਜਾਂ ਪਲਾਜ਼ੋ ਦਾ ਕੁਝ ਐਡ ਔਨ ਕਰਾਉਣਾ ਹੈ, ਉਹ ਤੁਸੀਂ ਕਰਵਾ ਸਕਦੇ ਹੋ। ਬਾਕੀ ਅੱਜ ਕੱਲ੍ਹ ਜ਼ਿਆਦਾ ਟ੍ਰੈਂਡ 'ਚ ਚੱਲ ਰਹੇ ਨੇ ਜੀ ਦੁਪੱਟਾ ਵਰਕ ਸੂਟ। ਦੁਪੱਟੇ 'ਚ ਜਿਵੇਂ ਕੱਟ ਵਰਕ ਹੋ ਗਿਆ, ਬੂਟੀਆਂ ਹੋ ਗਈਆਂ, ਐਵੇਂ ਦੇ ਸੂਟ ਕਾਫੀ ਟ੍ਰੈਂਡ 'ਚ ਨੇ। ਆਪਣੇ ਆਰਡਰ ਰੈਡੀ ਹੋ ਰਹੇ ਨੇ, ਅੱਗੇ ਵੀਡੀਓ ਲੈ ਕੇ ਆਵਾਂਗੇ ਤੁਹਾਡੇ ਲਈ।
ਇਹ ਵਾਲਾ ਜਿਹੜਾ ਸਟੱਫ ਸੀ ਆਪਾਂ ਨੂੰ ਕਸਟਮਰ ਨੇ ਦਿੱਤਾ ਸੀ, ਐਸਕੇ ਦੀ ਖਾਦੀ ਕਾਟਨ ਸਟੱਫ ਹੈ ਜੀ। ਵਰਕ ਕਰਵਾ ਕੇ ਦਿੱਤਾ ਜੀ ਤੇ ਫੁੱਲ ਸਟਿਚਿੰਗ ਕੀਤੀ ਹੈ, ਦੁਪੱਟਾ ਟਾਈ ਡਾਈ ਕਰਵਾਇਆ। ਕਾਟਨ ਬਰਬਰੀ ਦਾ ਦੁਪੱਟਾ ਆਊਗਾ ਇਸ ਨਾਲ ਤੇ ਇਸ ਲੇਸ ਨਾਲ ਆਪਾਂ ਡਿਜ਼ਾਈਨ ਕੀਤਾ। ਜਿਵੇਂ ਦੀ ਆਪਾਂ ਨੂੰ ਫੋਟੋ ਸੈਂਡ ਕੀਤੀ ਸੀ ਕਸਟਮਰ ਨੇ, ਆਪਾਂ ਉਵੇਂ ਦਾ ਹੀ ਡਿਜ਼ਾਈਨ ਆਪਾਂ ਉਹਨਾਂ ਨੂੰ ਰੈਡੀ ਕਰਕੇ ਦਿੱਤਾ। ਇਹ ਪੱਟੀਆਂ ਵਗੈਰਾ ਸਾਰਾ ਕੁਝ ਪ੍ਰੋਪਰ ਉਵੇਂ ਫੋਟੋ 'ਚ ਸੀਗਾ, ਉਵੇਂ ਹੀ ਆਪਾਂ ਜਿਹੜਾ ਰੈਡੀ ਕੀਤਾ ਸੂਟ। ਬਾਕੀ ਅੱਗੇ ਆਪਣਾ ਆ ਗਿਆ ਜੀ ਬਰਬਰੀ ਦਾ ਸੂਟ ਆ ਗਿਆ ਜੀ, ਚੈੱਕ ਬਰਬਰੀ ਦਾ ਆ ਗਿਆ ਇਹ ਪ੍ਰਿੰਟ। ਤੇ ਇਹਦੇ ਨਾਲ ਵੀ ਆਪਾਂ ਦੇਖੋ ਦੁਪੱਟਾ ਰੈਡੀ ਕਰਕੇ ਲੇਸ ਵਗੈਰਾ ਲਾ ਕੇ ਬਹੁਤ ਹੀ ਸੋਹਣਾ ਜਿਹਾ ਬਣਾਇਆ ਤੇ ਪੌਂਚਿਆਂ ਤੇ ਵਰਕ ਆਊਗਾ ਜੀ, ਮਸ਼ੀਨ ਵਰਕ ਹੋਇਆ ਹੋਇਆ ਕੱਟ ਵਰਕ ਦੇ ਨਾਲ। ਤੇ ਡਿਜ਼ਾਈਨਿੰਗ ਹੈ ਜਿਹੜੀ ਵੀ ਸ਼ੇਪ ਦੇ ਕੇ ਬਹੁਤ ਹੀ ਸੋਹਣੀ ਜਿਹੀ ਡਿਜ਼ਾਈਨਿੰਗ ਕੀਤੀ ਹੈ ਸ਼ਰਟ ਦੀ। ਨਾਰਮਲ ਸ਼ਰਟ ਸਟਿਚ ਕੀਤੀ ਹੈ, ਲਾਈਨਿੰਗ ਵਾਲਾ ਸੂਟ ਬਣਿਆ ਜੀ, ਵਿਦਆਊਟ ਲਾਈਨਿੰਗ ਇਹਦਾ ਪ੍ਰਾਈਸ ਸ਼ੋ ਹੋ ਰਿਹਾ। ਤੇ ਅੱਗੇ ਆ ਗਿਆ ਜੀ ਆਪਣਾ ਇਹ ਹੈਗਾ ਜੀ ਕਾਟਨ ਪ੍ਰਿੰਟ। ਦੇਖੋ ਤੁਸੀਂ ਪ੍ਰਿੰਟ, ਜਿਵੇਂ WhatsApp group 'ਤੇ ਤੁਸੀਂ ਜੇ ਸਾਨੂੰ WhatsApp 'ਤੇ ਮੈਸੇਜ ਕਰਦੇ ਹੋ, ਤੁਹਾਡੇ ਕੋਲੇ ਲਿੰਕ ਆਊਗਾ ਜੀ WhatsApp group ਦਾ, ਤੁਸੀਂ ਉਸ 'ਚ ਐਡ ਹੋ ਸਕਦੇ ਹੋ ਤੇ ਉੱਥੇ ਆਪਾਂ ਸੋਹਣੇ ਸੋਹਣੇ ਪ੍ਰਿੰਟ ਜਿਹੜੇ ਪਾਉਂਦੇ ਰਹਿੰਦੇ ਉਹਨਾਂ 'ਚੋਂ ਸਿਲੈਕਟ ਕਰਕੇ ਭੇਜ ਸਕਦੇ ਹੋ। ਤੁਸੀਂ ਆਪਣੇ ਵੀ ਸਾਥੋਂ ਸੂਟ ਸਟਿਚ ਕਰਵਾ ਸਕਦੇ ਹੋ। ਓਕੇ ਜੀ, ਉਮੀਦ ਕਰਦੇ ਤੁਹਾਨੂੰ ਅੱਜ ਦੀ ਵੀਡੀਓ ਪਸੰਦ ਆਈ ਹੋਣੀ, ਸਾਡੇ ਰੈਡੀ ਕੀਤੇ ਸੂਟ ਪਸੰਦ ਆਏ ਹੋਣੇ। ਓਕੇ ਜੀ, ਸਤਿ ਸ਼੍ਰੀ ਅਕਾਲ ਜੀ ਸਾਰੇ।